ਦਰਬਾਰ ਸਾਹਿਬ ਅੰਮ੍ਰਿਤਸਰ, ਜਿੱਥੇ ਧੰਨ ਗੁਰੂ ਰਾਮਦਾਸ ਸੱਚੇ ਪਾਤਸ਼ਾਹ ਜੀ ਦੀ ਮਿਹਰ ਦਾ ਮੀਂਹ ਵਰਸਦਾ ਹੈ। ਹਜ਼ਾਰਾਂ ਹੀ ਲੋਕ ਆਪਣੇ ਮਨ ਦੀਆਂ ਮੁਰਾਦਾਂ ਲੈ ਕੇ ਇੱਥੇ ਆਉਂਦੇ ਹਨ ਅਤੇ ਜੋ ਵੀ ਸੱਚੇ ਦਿਲੋਂ ਧੰਨ ਗੁਰੂ ਰਾਮਦਾਸ ਸੱਚੇ ਪਾਤਸ਼ਾਹ ਅੱਗੇ ਇੱਥੇ ਇਸ਼ਨਾਨ ਕਰਕੇ ਅਤੇ ਬਾਣੀ ਦਾ ਪਾਠ ਕਰਕੇ ਇੱਕ ਮਨ ਹੋ ਕੇ ਸੱਚੇ ਮਨੋਂ ਅਰਦਾਸ ਕਰ ਦੇਵੇ ਨਾ, ਧੰਨ ਗੁਰੂ ਰਾਮਦਾਸ ਸੱਚੇ ਪਾਤਸ਼ਾਹ ਹਮੇਸ਼ਾ ਹੀ ਉਸਦੇ ਮਨ ਦੀ ਮੁਰਾਦ ਪੂਰੀ ਕਰਦੇ ਹਨ। ਕਈ ਵਾਰ ਰੱਬ ਸੱਚਮੁੱਚ ਦੇਰ ਜ਼ਰੂਰ ਲਗਾਉਂਦਾ ਹੈ, ਲੇਕਿਨ ਰੱਬ ਦੇ ਘਰ ਦੇਰ ਹੈ, ਹਨੇਰ ਨਹੀਂ। ਅੱਜ ਐਸੀ ਹੀ ਮਨ ਦੇ ਵਿੱਚ ਮੁਰਾਦ ਲੈ ਕੇ ਵਿਸਾਖੀ ਵਾਲੇ ਦਿਨ ਧੰਨ ਗੁਰੂ ਰਾਮਦਾਸ ਸੱਚੇ ਪਾਤਸ਼ਾਹ ਦੇ ਦਰ ਤੇ ਆਪਣੀ ਮੁਰਾਦ ਲੈ ਕੇ ਇੱਕ ਔਰਤ ਆਪਣੇ ਬੱਚੇ ਨੂੰ ਗੋਦੀ ਚੁੱਕੀ ਆ ਰਹੀ ਹੈ। ਮਨ ਦੇ ਵਿੱਚ ਬੜੀ ਸ਼ਰਧਾ ਹੈ, ਲੇਕਿਨ ਬੋਲਾਂ ਦੇ ਵਿੱਚ ਹਲਕੀ ਜਿਹੀ ਕੜਵਾਹਟ, ਕਿਉਂਕਿ ਪਹਿਲਾਂ ਵੀ ਇੱਥੇ ਬਹੁਤ ਵਾਰ ਆਈ ਹੈ, ਬਹੁਤ ਵਾਰ ਮੱਥਾ ਟੇਕਿਆ ਹੈ। ਕੋਈ ਵੀ ਮੱਸਿਆ ਇਹੋ ਜਿਹੀ ਨਹੀਂ ਜੋ ਕਿ ਉਸਨੇ ਲਾਂਘਾ ਪਾਇਆ ਹੋਵੇ। ਹਰ ਮਹੀਨੇ ਇੱਥੇ ਆਈ ਹੈ ਆਪਣੀਆਂ ਬੱਚਿਆਂ ਨੂੰ ਨਾਲ ਲੈ ਕੇ, ਆਪਣੇ ਘਰ ਵਾਲੇ ਨੂੰ, ਅਤੇ ਇੱਥੇ ਆ ਕੇ ਮੱਥਾ ਟੇਕਦੀ ਹੈ ਅਤੇ ਅਰਦਾਸ ਦੇ ਵਿੱਚ ਬਸ ਉਸਨੇ ਇੱਕ ਚੀਜ਼ ਮੰਗੀ ਵੀ ਰੱਬਾ, ਧੰਨ ਗੁਰੂ ਰਾਮਦਾਸ ਸੱਚੇ ਪਾਤਸ਼ਾਹ, ਮੈਨੂੰ ਇੱਕ ਪੁੱਤਰ ਦੀ ਦਾਤ ਬਖਸ਼ ਦਿਓ, ਮੇਰੀ ਝੋਲੀ ਦੇ ਵਿੱਚ ਇੱਕ ਪੁੱਤਰ ਪਾ ਦਿਓ। ਲੇਕਿਨ ਮਹਾਰਾਜ ਸ਼ਾਇਦ ਉਸ ਦੀ ਪ੍ਰੀਖਿਆ ਲੈ ਰਹੇ ਹਨ। ਸ਼ਾਇਦ ਅੱਜ ਕੁਝ ਅਜਿਹਾ ਵਾਪਰਨ ਵਾਲਾ ਹੈ ਜੋ ਕਿ ਉਸ ਦੀ ਜ਼ਿੰਦਗੀ ਹਮੇਸ਼ਾ ਵਾਸਤੇ ਬਦਲ ਦੇਣ ਵਾਲਾ ਹੈ। ਆਪਣੀ ਝੋਲੀ ਦੇ ਵਿੱਚ ਆਪਣੀ 7ਵੀਂ ਧੀ ਲੈ ਕੇ ਆ ਰਹੀ ਹੈ। 6 ਧੀਆਂ ਪਹਿਲਾਂ ਸੀ, 7ਵੀਂ ਹੋਰ ਹੋ ਗਈ ਹੈ ਅਤੇ ਆਪਣੀ 1.5 ਮਹੀਨੇ ਦੀ ਧੀ ਨੂੰ ਦਰਬਾਰ ਸਾਹਿਬ ਦੇ ਵਿੱਚ ਮੱਥਾ ਟਿਕਾਉਣ ਦੇ ਲਈ ਲੈ ਕੇ ਆਈ ਹੈ। ਮਨ ਕੀਤਾ ਹੈ ਵੀ ਇਸ ਨੂੰ ਇਸ਼ਨਾਨ ਕਰਾ ਕੇ ਲੈ ਕੇ ਜਾਈਏ ਅਤੇ ਹੋ ਸਕਦਾ ਹੈ ਧੀ ਦੀ ਵੀ ਤਕਦੀਰ ਬਦਲ ਜਾਵੇ ਅਤੇ ਮੇਰੀ ਝੋਲੀ ਦੇ ਵਿੱਚ ਇਸ ਧੀ ਦੇ ਕਰਮਾਂ ਨੂੰ ਹੀ ਕੋਈ ਇਸ ਦਾ ਭਰਾ ਪੈ ਜਾਵੇ, ਕੋਈ ਮੇਰੀ ਝੋਲੀ ਦੇ ਵਿੱਚ ਵੀ ਪੁੱਤਰ ਪੈ ਜਾਵੇ। ਹਜੇ ਵੀ ਆਸ ਛੱਡੀ ਨਹੀਂ ਹੈ, ਲੇਕਿਨ ਆਸ ਵੀ ਕੀ ਕਰੇ, 7 ਧੀਆਂ ਘਰੇ ਹੋ ਚੁੱਕੀਆਂ ਹਨ, 6 ਪਹਿਲਾਂ ਸੀ, ਇੱਕ ਹੁਣ ਆ ਗਈ ਹੈ। ਹੁਣ ਤਾਂ ਬਸ ਰੱਬ ਹੀ ਸਹਾਰਾ ਹੈ। ਰੱਬ ਨੂੰ ਆਪਣਾ ਸਹਾਰਾ ਬਣਾਉਣ ਦੇ ਲਈ ਦੁੱਖੜਾ ਸੁਣਾ ਰਹੀ ਹੈ। ਧੰਨ ਗੁਰੂ ਰਾਮਦਾਸ ਸੱਚੇ ਪਾਤਸ਼ਾਹ, ਇੱਕ ਵੀ ਲਾਂਘਾ ਮੈਂ ਨਹੀਂ ਪਾਇਆ, ਲੇਕਿਨ ਮੇਰੀ ਜ਼ਿੰਦਗੀ ਦੇ ਵਿੱਚ ਦੁੱਖ ਹੀ ਦੁੱਖ ਕਿਉਂ ਨੇ? ਕਿਉਂ ਮੇਰੀ ਹੀ ਅਰਦਾਸ ਪੂਰੀ ਨਹੀਂ ਹੋ ਰਹੀ? ਇੱਥੇ ਲੱਖਾਂ ਸੰਗਤਾਂ ਆਉਂਦੀਆਂ ਹਨ, ਤੁਸੀਂ ਕਿਸੇ ਨੂੰ ਵੀ ਖਾਲੀ ਹੱਥ ਨਹੀਂ ਮੋੜਦੇ, ਕਿਉਂ ਸਿਰਫ ਮੇਰੇ ਨਾਲ ਹੀ ਵਿਤਕਰਾ ਚੱਲ ਰਿਹਾ ਹੈ? ਲੇਕਿਨ ਚਲੋ, ਅੱਜ ਧੰਨ ਗੁਰੂ ਰਾਮਦਾਸ ਸੱਚੇ ਪਾਤਸ਼ਾਹ ਨੇ ਉਸ ਬਾਰੇ ਕੁਝ ਹੋਰ ਸੋਚ ਰੱਖਿਆ ਹੈ। ਜਿਵੇਂ ਹੀ ਇਸ਼ਨਾਨ ਕੀਤਾ, ਇਸ਼ਨਾਨ ਕਰਨ ਤੋਂ ਬਾਅਦ ਜਿਵੇਂ ਹੀ ਡਿਉਢੀ ਤੋਂ ਬਾਹਰ ਨਿਕਲ ਰਹੀ ਹੈ, ਅੱਜ ਉਸ ਦੀ ਗੋਦੀ ਦੇ ਵਿੱਚ ਉਹ ਧੀ ਨਹੀਂ ਹੈ ਜੋ ਕਿ ਉਹ ਲੈ ਕੇ ਆਈ ਸੀ, ਇੱਕ ਮੁੰਡਾ ਸਵਾ ਮਹੀਨੇ ਦਾ ਗੋਦੀ ਦੇ ਵਿੱਚ ਚੁੱਕ ਕੇ ਵਾਪਸ ਲੈ ਕੇ ਜਾ ਰਹੀ ਹੈ। ਅਜਿਹਾ ਚਮਤਕਾਰ ਵਾਪਰਿਆ, ਅਜਿਹਾ ਧੰਨ ਗੁਰੂ ਰਾਮਦਾਸ ਸੱਚੇ ਪਾਤਸ਼ਾਹ ਨੇ ਮਿਹਰ ਵਰਤਾਈ। ਅੱਜ ਇਸ਼ਨਾਨ ਕਰਦੇ ਸਮੇਂ ਉਸ ਦੀ ਧੀ ਮੁੰਡਾ ਬਣ ਚੁੱਕੀ ਹੈ। ਸੰਗਤਾਂ ਨੇ ਪੂਰਾ ਹਾਲ, ਪੂਰੀ ਦਰਬਾਰ ਸਾਹਿਬ ਦੀ ਪਰਿਕਰਮਾ ਜੈਕਾਰਿਆਂ ਨਾਲ ਗੁੰਜਾ ਰੱਖੀ ਹੈ। ਬੋਲੇ ਸੋ ਨਿਹਾਲ, ਸਤਿ ਸ਼੍ਰੀ ਅਕਾਲ, ਸਭ ਪਾਸੇ ਜੈਕਾਰੇ ਲੱਗ ਰਹੇ ਹਨ। ਅਜਿਹਾ ਕੀ ਵਾਪਰਿਆ? ਅਜਿਹਾ ਚਮਤਕਾਰ ਸੁਣ ਕੇ ਤੁਹਾਡਾ ਵੀ ਮਨ ਕਹੇਗਾ, ਧੰਨ ਗੁਰੂ ਰਾਮਦਾਸ ਸੱਚੇ ਪਾਤਸ਼ਾਹ, ਧੰਨ ਗੁਰੂ ਰਾਮਦਾਸ ਸੱਚੇ ਪਾਤਸ਼ਾਹ। ਗੁਰਮੁਖੋ, ਸਾਧ ਸੰਗਤ ਜੀ, ਬਣੇ ਰਹੋ ਜੀ ਵੀਡੀਓ ਦੇ ਅੰਤ ਤੱਕ। ਜੇਕਰ ਚੈਨਲ ਦੇ ਉੱਪਰ ਨਵੇਂ ਹੋ, ਚੈਨਲ ਨੂੰ ਕਰ ਲਓ ਜੀ ਸਬਸਕ੍ਰਾਈਬ, ਨਾਲ ਲੱਗਦੀ ਬੈਲ ਆਈਕਨ ਨੂੰ ਦਬਾ ਦਿਓ, ਜਿਸ ਨਾਲ ਸਾਡੀ ਹਰ ਇੱਕ ਨਵੀਂ ਤਾਜ਼ੀ ਵੀਡੀਓ ਸਭ ਤੋਂ ਪਹਿਲਾਂ ਤੁਹਾਡੇ ਤੱਕ ਪਹੁੰਚ ਸਕੇ। ਸਾਧ ਸੰਗਤ ਜੀ, ਸ਼ੁਰੂ ਕਰਦੇ ਹਾਂ ਜੀ ਅੱਜ ਦੀ ਇਹ ਬੜੀ ਖਾਸ ਵੀਡੀਓ। ਤਰਨਤਾਰਨ ਸਾਹਿਬ ਦੇ ਇੱਕ ਛੋਟੇ ਜਿਹੇ ਪਿੰਡ ਖਡੂਰ ਸਾਹਿਬ ਨੇੜੇ ਇੱਕ 15 ਸਾਲ ਦਾ ਜਸਕਰਨ ਗੁਰਸਿੱਖ ਬੱਚਾ, ਜਿਸ ਦੀਆਂ ਅੱਖਾਂ ਧੰਨ ਗੁਰੂ ਰਾਮਦਾਸ ਸੱਚੇ ਪਾਤਸ਼ਾਹ ਦੀਆਂ ਸ਼ਰਧਾ ਨਾਲ ਭਰੀਆਂ ਪਈਆਂ ਹਨ, ਹਰ ਮੱਸਿਆ ਨੂੰ ਪਿੰਡ ਦੀ ਸੰਗਤ ਦੇ ਨਾਲ ਸ੍ਰੀ ਦਰਬਾਰ ਸਾਹਿਬ ਜਾਂਦਾ ਹੈ। ਮੀਂਹ ਹੋਵੇ ਜਾਂ ਧੁੱਪ, ਉਹ ਬੱਸ ਵਿੱਚ ਬੈਠ ਕੇ ਸ੍ਰੀ ਅੰਮ੍ਰਿਤਸਰ ਪਹੁੰਚਦਾ ਅਤੇ ਸੁਖਮਨੀ ਸਾਹਿਬ ਦਾ ਪਾਠ ਸੁਣਦਾ ਹੈ। ਸਰੋਵਰ ਦੇ ਵਿੱਚ ਇਸ਼ਨਾਨ ਕਰਕੇ ਅਰਦਾਸ ਕਰਦਾ ਹੈ, ਹੇ ਸੱਚੇ ਪਾਤਸ਼ਾਹ, ਮੇਰੀ ਮਾਂ ਨੂੰ ਸਿਹਤ ਦੇਵੋ, ਮੈਨੂੰ ਸਰਕਾਰੀ ਨੌਕਰੀ ਅਤੇ ਸਾਡੇ ਪਰਿਵਾਰ ਨੂੰ ਸੁੱਖ ਦੇਵੋ। ਹਰ ਵਾਰ ਉਸ ਦੀ ਆਹੀ ਅਰਦਾਸ ਹੁੰਦੀ ਹੈ। ਆਪਣੀ ਜ਼ਿੰਦਗੀ ਨੂੰ ਵਧੀਆ ਦੇਖਣਾ ਚਾਹੁੰਦਾ ਹੈ, ਜਿਵੇਂ ਕਿ ਉਸ ਦੇ ਨਾਲ ਵਾਲੇ ਸਾਥੀ ਹਨ। ਇੱਥੇ ਕਈਆਂ ਦੀ ਮੁਰਾਦਾਂ ਪੂਰੀਆਂ ਹੁੰਦੀਆਂ ਹਨ। ਧੰਨ ਗੁਰੂ ਰਾਮਦਾਸ ਸੱਚੇ ਪਾਤਸ਼ਾਹ ਹਰ ਦਿਲ ਦੀ ਸੁਣਦੇ ਹਨ, ਉਸ ਨੂੰ ਵੀ ਵਿਸ਼ਵਾਸ ਹੈ। ਲੇਕਿਨ ਕਈ ਵਾਰ ਰੱਬ ਪ੍ਰੀਖਿਆ ਲੈਂਦਾ ਹੈ। ਜਸਕਰਨ ਨੇ ਮਿਹਨਤ ਕੀਤੀ, ਦਿਨ ਵਿੱਚ ਸਕੂਲ ਅਤੇ ਸ਼ਾਮ ਨੂੰ ਪਿੰਡ ਦੇ ਕਰਿਆਨੇ ਦੀ ਦੁਕਾਨ ਤੇ ਮਜ਼ਦੂਰੀ, ਪਰ ਮਾਂ ਦੀ ਸਰਜਰੀ ਲਈ ਲੱਖਾਂ ਰੁਪਏ ਦੀ ਲੋੜ ਸੀ। ਉਸਨੇ ਰਿਸ਼ਤੇਦਾਰਾਂ ਦੇ ਕੋਲ ਹੱਥ ਜੋੜੇ। ਉਸ ਦਾ ਚਾਚਾ ਸਰਦਾਰ ਜੋਗਿੰਦਰ ਸਿੰਘ, ਜੋ ਕਿ ਪਿੰਡ ਦਾ ਵੱਡਾ ਜ਼ਿਮੀਂਦਾਰ ਸੀ, ਉਸਨੇ ਵੀ ਮੂੰਹ ਫੇਰ ਲਿਆ। ਸਗੇ ਚਾਚੇ ਜਦੋਂ ਆਪਣੇ ਨਾਲ ਰਹਿਣ ਤਾਂ ਲੋਕਾਂ ਅੱਗੇ ਮੂੰਹ ਅੱਡਣ ਦਾ ਕੋਈ ਫਾਇਦਾ ਨਹੀਂ। ਜਸਕਰਨ ਦਾ ਮਾਮਾ ਬਲਵਿੰਦਰ ਸਿੰਘ, ਉਸਨੇ ਵੀ ਹੱਸਦਿਆਂ ਕਹਿ ਦਿੱਤਾ, ਬੇਟਾ, ਤੇਰੀ ਮਾਂ ਦੀ ਉਮਰ ਹੋ ਗਈ ਹੈ, ਹੁਣ ਕੀ ਬਚੇਗੀ, ਉਸ ਤੇ ਖਰਚਾ ਕਰਨ ਦਾ ਫਾਇਦਾ ਨਹੀਂ ਹੈ। ਜਸਕਰਨ ਨੇ ਸੰਗਤ 'ਚ ਮਦਦ ਮੰਗੀ। ਪਿੰਡ ਦੇ ਗੁਰੂ ਘਰ ਦੇ ਵਿੱਚ ਉਸਨੇ ਸੇਵਾਦਾਰ ਭਾਈ ਗੁਰਮੁਖ ਸਿੰਘ ਨੂੰ ਅਪੀਲ ਕੀਤੀ, ਭਾਈ ਸਾਹਿਬ, ਮੇਰੀ ਮਾਂ ਮਰਨ ਜਾ ਰਹੀ ਹੈ, ਕੁਝ ਪੈਸੇ ਦੇ ਦਿਓ, ਮੈਂ ਸਾਰੀ ਜ਼ਿੰਦਗੀ ਇੱਥੇ ਸੇਵਾ ਕਰਾਂਗਾ। ਗੁਰਮੁਖ ਦੀਆਂ ਅੱਖਾਂ ਵਿੱਚ ਹਮਦਰਦੀ ਸੀ, ਪਰ ਉਸਨੇ ਕਿਹਾ, ਜਸਕਰਨ, ਗੁਰਦੁਆਰੇ ਦਾ ਖਰਚਾ ਸੀਮਿਤ ਹੈ, ਸੰਗਤ ਦੀ ਮਦਦ ਨਾਲ ਦੇਖਦੇ ਹਾਂ। ਪਰ ਕਿਸੇ ਨੇ ਵੀ ਮਦਦ ਨਾ ਕੀਤੀ। ਥੋੜ੍ਹੇ ਬਹੁਤ ਰੁਪਏ ਹੋਏ, ਲੇਕਿਨ ਇਸ ਦੇ ਨਾਲ ਕੀ ਬਣਨਾ ਹੈ? ਇੱਕ ਮੀਂਹ ਵਾਲੀ ਸ਼ਾਮ ਜਸਕਰਨ ਆਪਣੀ ਮਾਂ ਦੇ ਬਿਸਤਰੇ ਕੋਲ ਬੈਠਾ ਸੀ। ਹਰਪ੍ਰੀਤ ਨੇ ਕਮਜ਼ੋਰ ਆਵਾਜ਼ ਵਿੱਚ ਕਿਹਾ, ਜਸਕਰਨ, ਗੁਰੂ ਸਾਹਿਬ ਤੇ ਭਰੋਸਾ ਰੱਖ, ਪਰ ਜਦੋਂ ਹਰਪ੍ਰੀਤ ਨੇ ਆਖਰੀ ਸਾਹ ਲਿਆ, ਜਸਕਰਨ ਦਾ ਵਿਸ਼ਵਾਸ ਟੁੱਟ ਗਿਆ। ਹੇ ਗੁਰੂ ਰਾਮਦਾਸ ਸੱਚੇ ਪਾਤਸ਼ਾਹ, ਮੈਂ ਤੁਹਾਡੀ ਸੇਵਾ ਵਿੱਚ ਆਪਣੀ ਜਾਨ ਵਾਰ ਦਿੱਤੀ, ਪਰ ਤੁਸੀਂ ਮੇਰੀ ਮਾਂ ਨੂੰ ਹੀ ਖੋਹ ਲਿਆ, ਇਹ ਕੀ ਕੀਤਾ? ਲੇਕਿਨ ਬੱਚਾ ਮਨ ਹੈ, ਉਹਨਾਂ ਦੇ ਭਾਣੇ ਨੂੰ ਨਹੀਂ ਸਮਝ ਪਾ ਰਿਹਾ ਵੀ ਉਹਨਾਂ ਨੇ ਜਸਕਰਨ ਦੀ ਜ਼ਿੰਦਗੀ ਵਿੱਚ ਜੋ ਲਿਖਿਆ ਹੈ, ਸ਼ਾਇਦ ਉਸੇ ਦੇ ਹੀ ਪਿਛਲੇ ਕਰਮਾਂ ਦਾ ਫਲ ਹੈ। ਚਲੋ ਕੁਝ ਵੀ ਹੈ, ਸਮਾਂ ਬੀਤਦਾ ਹੈ। 18 ਸਾਲ ਦੀ ਉਮਰ ਦੇ ਵਿੱਚ ਜਸਕਰਨ ਨੇ ਗੁੱਸੇ ਦੇ ਵਿੱਚ ਆਪਣੇ ਕੇਸਾਂ ਦੀ ਬੇਅਦਬੀ ਕਰ ਲਈ। ਉਸਨੇ ਮਾਂ ਦੀ ਸੰਭਾਲੀ ਕਿਰਪਾਨ ਨੂੰ ਵੀ ਸੰਦੂਕ ਦੇ ਵਿੱਚ ਬੰਦ ਕਰ ਦਿੱਤਾ ਅਤੇ ਸੋਚਿਆ, ਹੁਣ ਮੈਂ ਸਿਰਫ ਆਪਣੀ ਜ਼ਿੰਦਗੀ ਜੀਵਾਂਗਾ। ਪਰ ਉਸਦੇ ਦਿਲ ਵਿੱਚ ਇੱਕ ਖਾਲੀਪਨ ਸੀ। ਉਹ ਤਰਨ ਤਾਰਨ ਦੀ ਬਾਜ਼ਾਰ ਦੇ ਵਿੱਚ ਮਜ਼ਦੂਰੀ ਕਰਨ ਲੱਗਿਆ, ਪਰ ਰਾਤ ਨੂੰ ਤਾਰਿਆਂ ਵੱਲ ਦੇਖਦਾ, ਜਿਵੇਂ ਉਸ ਦੀ ਮਾਂ ਤਾਰਿਆਂ ਵਿੱਚ ਖੜ੍ਹੀ ਉਸ ਨੂੰ ਪੁਕਾਰ ਰਹੀ ਹੋਵੇ। ਇੱਕ ਦਿਨ ਉਸ ਦੀ ਮੁਲਾਕਾਤ ਪਿੰਡ ਦੇ ਦੁਕਾਨਦਾਰ ਲਖਬੀਰ ਸਿੰਘ ਦੇ ਨਾਲ ਹੋਈ। ਲਖਬੀਰ ਜੋ ਹਰ ਗੱਲ ਦੇ ਵਿੱਚ ਮਜ਼ਾਕ ਕਰਦਾ ਸੀ, ਉਸਨੇ ਮਜ਼ਾਕ ਦੇ ਵਿੱਚ ਕਿਹਾ ਵੀ ਜਸਕਰਨਾ, ਤੂੰ ਸਿਰ ਦੀ ਜੂੜੀ ਤਾਂ ਕੱਟ ਲਈ, ਪਰ ਦਿਲ ਦੀ ਜੂੜੀ ਨਹੀਂ ਕੱਟ ਪਾਇਆ। ਗੁਰਦੁਆਰੇ ਜਾ, ਸ਼ਾਇਦ ਤੈਨੂੰ ਸਕੂਨ ਮਿਲੇ। ਜਸਕਰਨ ਨੇ ਮੂੰਹ ਫੇਰ ਲਿਆ, ਪਰ ਲਖਬੀਰ ਦੀਆਂ ਗੱਲਾਂ ਉਸ ਦੇ ਮਨ ਦੇ ਵਿੱਚ ਘੁੰਮਣ ਲੱਗੀਆਂ। ਸਮਾਂ ਬੀਤਦਾ ਹੈ। ਜਸਕਰਨ 25 ਕੁ ਸਾਲਾਂ ਦਾ ਹੈ। ਤਰਨ ਤਾਰਨ ਦੇ ਵਿੱਚ ਮੋਟਰਸਾਈਕਲਾਂ ਦਾ ਕੰਮ ਕਰਦਾ ਹੈ। ਉਸ ਦੀ ਜ਼ਿੰਦਗੀ ਦੇ ਵਿੱਚ ਕੋਈ ਰੌਣਕ ਨਹੀਂ ਹੈ। ਦਿਨ ਦੀ ਭਰੀ ਗਰਮੀ ਦੇ ਵਿੱਚ ਬਾਜ਼ਾਰ ਦੀਆਂ ਗਲੀਆਂ ਵਿਚਕਾਰ ਉਹ ਦੁਕਾਨ ਦੇ ਉੱਪਰ ਸਾਰਾ ਸਾਰਾ ਦਿਨ ਕੰਮ ਕਰਦਾ ਹੈ। ਦੁਕਾਨ ਦਾ ਹੈੱਡ ਮਿਸਤਰੀ ਵਾਰ-ਵਾਰ ਉਸ ਤੇ ਰੋਅਬ ਮਾਰਦਾ ਹੈ। ਨਿੱਕੀ ਨਿੱਕੀ ਗਲਤੀਆਂ ਤੇ ਉਸ ਨੂੰ ਗੰਦੀਆਂ ਗੰਦੀਆਂ ਗਾਲਾਂ ਕੱਢਦਾ ਹੈ ਅਤੇ ਵਾਰ-ਵਾਰ ਉਸ ਨੂੰ ਜਲੀਲ ਕਰਦਾ ਹੈ ਵੀ ਮਾਂ ਪਿਓ ਹੈ ਨਹੀਂ ਅਤੇ ਆਹ ਕੰਮ ਵੀ ਨਹੀਂ ਸਿੱਖਦਾ, ਕੋਈ ਕੰਮ ਢੰਗ ਨਾਲ ਨਹੀਂ ਹੁੰਦਾ, ਦੋ ਨਟ ਕਹੇ ਹਨ, ਉਹ ਵੀ ਨਹੀਂ ਖੁੱਲ੍ਹਦੇ, ਹੁਣ ਜੇਕਰ ਤੂੰ ਆਹ ਗਲਤੀ ਕੀਤੀ, ਤੇਰੀ ਇੰਨੇ ਦਿਨਾਂ ਦੀ ਤਨਖਾਹ ਮੈਂ ਕੱਟ ਲਵਾਂਗਾ। ਇਸ ਤਰ੍ਹਾਂ ਡਰਾ ਕੇ ਰੱਖਦਾ ਹੈ ਅਤੇ ਵਿਚਾਰਾ ਜਸਕਰਨ ਕੁਝ ਵੀ ਬੋਲ ਨਹੀਂ ਪਾਉਂਦਾ, ਉੱਥੇ ਹੀ ਆਪਣਾ ਗਰੀਬ ਗੁਜ਼ਾਰਾ ਕਰ ਰਿਹਾ ਹੈ। ਇਹਨਾਂ ਸਭ ਦੇ ਵਿਚਕਾਰ ਉਸ ਦੀ ਨਜ਼ਰ ਸੁਰਮੀਤ ਕੌਰ ਤੇ ਪਈ। ਸੁਰਮੀਤ 22 ਸਾਲਾਂ ਦੀ ਇੱਕ ਗਰੀਬ ਪਰਿਵਾਰ ਦੀ ਧੀ, ਜਿਸ ਦਾ ਪਿਤਾ ਬਾਜ਼ਾਰ ਦੇ ਵਿੱਚ ਆਲੂ ਪਿਆਜ਼ ਵੇਚਦਾ ਹੈ ਅਤੇ ਸੁਰਮੀਤ ਆਪ ਸਵੇਰੇ ਸਵੇਰੇ ਗੁਰੂ ਘਰ ਦੇ ਵਿੱਚ ਜਾ ਕੇ ਹਰ ਰੋਜ਼ ਸੇਵਾ ਕਰਿਆ ਕਰਦੀ ਹੈ। ਉਸ ਦੀ ਸਫੇਦ ਸਲਵਾਰ ਕਮੀਜ਼ ਅਤੇ ਮੁਸਕਰਾਹਟ ਦੇ ਵਿੱਚ ਇੱਕ ਅਜੀਬ ਜਿਹੀ ਸਾਦਗੀ ਸੀ। ਜਸਕਰਨ ਨੇ ਉਸ ਨੂੰ ਲੰਗਰ ਦੇ ਵਿੱਚ ਸੰਗਤ ਨੂੰ ਪ੍ਰਸ਼ਾਦੇ ਵੰਡਦੇ ਦੇਖਿਆ। ਇਹ ਕੁੜੀ ਇੰਨੀ ਖੁਸ਼ ਕਿਵੇਂ ਹੈ? ਇੱਕ ਦਿਨ ਜਸਕਰਨ ਨੇ ਹਿੰਮਤ ਕਰਕੇ ਗੱਲ ਸ਼ੁਰੂ ਕੀਤੀ, ਤੂੰ ਸਾਰਾ ਦਿਨ ਗੁਰੂ ਘਰ ਦੇ ਵਿੱਚ ਰਹਿੰਦੀ ਹੈ, ਕੁਝ ਸਮਾਂ ਆਪਣੇ ਲਈ ਨਹੀਂ ਹੈ? ਸੁਰਮੀਤ ਨੇ ਮੁਸਕਰਾਉਂਦੇ ਕਿਹਾ ਵੀ ਜਸਕਰਨ, ਗੁਰੂ ਸਾਹਿਬ ਦੀ ਸੇਵਾ 'ਚ ਸਮਾਂ ਨਹੀਂ ਦਿਖਦੇ। ਮੈਂ ਸੁਖਮਨੀ ਸਾਹਿਬ ਪੜ੍ਹਦੀ ਹਾਂ ਅਤੇ ਮੇਰੇ ਸਾਰੇ ਦੁੱਖ ਦੂਰ ਹੋ ਜਾਂਦੇ ਹਨ। ਜਸਕਰਨ ਨੇ ਆਪਣੀ ਕਹਾਣੀ ਸੁਣਾਈ, ਮਾਂ ਦੀ ਮੌਤ, ਰਿਸ਼ਤੇਦਾਰਾਂ ਦੀ ਬੇਰੁਖੀ ਅਤੇ ਬਾਅਦ ਦੇ ਵਿੱਚ ਉਸ ਦਾ ਵਿਸ਼ਵਾਸ ਉੱਠ ਜਾਣਾ। ਸੁਰਮੀਤ ਨੇ ਸਿਰ ਨੀਵਾਂ ਕਰਕੇ ਸੁਣਿਆ, ਪਰ ਫਿਰ ਕਿਹਾ ਵੀ ਗੁਰੂ ਸਾਹਿਬ ਕਦੇ ਮੁੱਕਦੇ ਨਹੀਂ, ਸ਼ਾਇਦ ਤੇਰੀ ਮਾਂ ਨੂੰ ਸੁੱਖ ਦੇਣ ਦੇ ਲਈ ਆਪਣੇ ਕੋਲ ਲੈ ਗਏ। ਕੁਝ ਮਹੀਨਿਆਂ ਬਾਅਦ ਜਸਕਰਨ ਅਤੇ ਸੁਰਮੀਤ ਦਾ ਵਿਆਹ ਸਾਦਗੀ ਨਾਲ ਹੋਇਆ, ਕਿਉਂਕਿ ਸੁਰਮੀਤ ਦਾ ਪਿਤਾ ਵੀ ਗਰੀਬ ਪਰਿਵਾਰ ਹੈ ਅਤੇ ਇੱਧਰ ਜਸਕਰਨ ਚਲੋ ਕੰਮਕਾਰ ਕਰਦਾ ਹੈ, ਦੁਕਾਨ ਤੇ ਲੱਗਿਆ ਹੈ। ਸੁਰਮੀਤ ਦੇ ਪਿਤਾ ਨੇ ਵੀ ਦੇਖਿਆ ਵੀ ਸ਼ਾਇਦ ਧੀ ਇੱਥੇ ਖੁਸ਼ ਰਹੇਗੀ, ਕਿਉਂਕਿ ਗਰੀਬਾਂ ਦੀ ਧੀ ਦਾ ਸ਼ਾਇਦ ਰੱਬ ਹੀ ਰਾਖਾ ਹੁੰਦਾ ਹੈ। ਗਰੀਬਾਂ ਦੀ ਧੀ ਬਿਨਾਂ ਦਾਜ ਤੋਂ ਕੌਣ ਵਿਆਹੁੰਦਾ ਹੈ? ਜਸਕਰਨ ਚੰਗਾ ਮੁੰਡਾ ਹੈ, ਨਸ਼ੇ ਪੱਤੇ ਤੋਂ ਦੂਰ ਹੈ, ਉੱਤੋਂ ਆਪਣੀ ਹੀ ਜਾਤ ਪਾਤ ਦਾ ਹੈ। ਇਸ ਤਰ੍ਹਾਂ ਵੇਖ ਕੇ ਚਲੋ ਸੁਰਮੀਤ ਦਾ ਵਿਆਹ ਜਸਕਰਨ ਦੇ ਨਾਲ ਹੋ ਜਾਂਦਾ ਹੈ। ਸੁਰਮੀਤ ਦੇ ਪਿਤਾ ਨੇ ਆਪਣੀ ਰੇਹੜੀ ਵੇਚ ਕੇ ਸਾਰੇ ਵਿਆਹ ਦਾ ਖਰਚਾ ਕੀਤਾ। ਵਿਆਹ ਤੋਂ ਬਾਅਦ ਸੁਰਮੀਤ ਨੇ ਜਸਕਰਨ ਨੂੰ ਇੱਕ ਛੋਟੀ ਸ਼੍ਰੀ ਸਾਹਿਬ ਦਿੱਤੀ। ਇਹ ਮੇਰੀ ਮਾਂ ਦੀ ਨਿਸ਼ਾਨੀ ਹੈ, ਇਸ ਨੂੰ ਸੰਭਾਲ ਅਤੇ ਗੁਰੂ ਸਾਹਿਬ ਨੂੰ ਮੁੜ ਤੋਂ ਯਾਦ ਕਰ। ਸੁਰਮੀਤ ਨੇ ਜਸਕਰਨ ਨੂੰ ਹੌਲੀ-ਹੌਲੀ ਗੁਰਦੁਆਰੇ ਵੱਲ ਮੋੜਿਆ। ਇੱਕ ਸ਼ਾਮ ਜਦੋਂ ਉਹ ਦੋਵੇਂ ਗੁਰੂ ਘਰ ਦੇ ਵਿੱਚ ਕੀਰਤਨ ਸੁਣ ਰਹੇ ਸਨ, ਜਸਕਰਨ ਦੀਆਂ ਅੱਖਾਂ ਵਿੱਚ ਹੰਝੂ ਆ ਗਏ। ਸੁਰਮੀਤ, ਮੈਂ ਮਾਂ ਦੀ ਗੱਲ ਨਹੀਂ ਮੰਨੀ, ਸ਼ਾਇਦ ਮੈਂ ਗੁਰੂ ਸਾਹਿਬ ਨੂੰ ਛੱਡ ਦਿੱਤਾ। ਸੁਰਮੀਤ ਨੇ ਉਸ ਦਾ ਹੱਥ ਫੜਿਆ। ਹੁਣ ਵੀ ਸਮਾਂ ਹੈ, ਗੁਰੂ ਸਾਹਿਬ ਦਾ ਦਰ ਸਦਾ ਖੁੱਲ੍ਹਾ ਹੈ, ਕਦੇ ਬੰਦ ਨਹੀਂ ਹੁੰਦਾ। ਜੇਕਰ ਸਵੇਰ ਦਾ ਭੁੱਲਿਆ ਸ਼ਾਮ ਨੂੰ ਘਰੇ ਆ ਜਾਵੇ, ਉਸ ਨੂੰ ਭੁੱਲਿਆ ਨਹੀਂ ਆਖਦੇ। ਪਰ ਜਸਕਰਨ ਦੀ ਜ਼ਿੰਦਗੀ ਵਿੱਚ ਮੁਸੀਬਤਾਂ ਨਹੀਂ ਘਟੀਆਂ। ਹੌਲੀ-ਹੌਲੀ ਕਰਦਿਆਂ ਦੁਕਾਨ ਵੀ ਉਸ ਦੀ ਘੱਟ ਚੱਲਣ ਲੱਗੀ। ਇਸ ਦਾ ਕਾਰਨ ਮਿਸਤਰੀ ਨੇ ਜਸਕਰਨ ਨੂੰ ਮੰਨਿਆ ਅਤੇ ਉਸ ਨੂੰ ਨੌਕਰੀ ਤੋਂ ਕੱਢ ਦਿੱਤਾ। ਵਿਚਾਰਾ ਜਸਕਰਨ ਹੁਣ ਦਰ-ਦਰ ਤੇ ਭਟਕਣ ਨੂੰ ਤਿਆਰ ਹੈ। ਉਸ ਦੀ ਨੌਕਰੀ ਉਸ ਦੇ ਹੱਥੋਂ ਗਵਾਚ ਗਈ ਹੈ। ਇੱਕ ਦਿਨ ਉਸ ਦਾ ਚਚੇਰਾ ਭਰਾ ਕੁਲਦੀਪ ਸਿੰਘ, ਜੋ ਕਿ ਸ਼ਹਿਰ ਦਾ ਵੱਡਾ ਵਪਾਰੀ ਸੀ, ਪਿੰਡ ਆਇਆ। ਜਸਕਰਨ, ਮੇਰੇ ਨਾਲ ਸ਼ਹਿਰ ਆ, ਮੈਂ ਤੈਨੂੰ ਨੌਕਰੀ ਦਿਆਂਗਾ। ਪਰ ਜਦੋਂ ਜਸਕਰਨ ਨੇ ਮਦਦ ਮੰਗੀ, ਕੁਲਦੀਪ ਨੇ ਮੂੰਹ ਫੇਰ ਲਿਆ। ਮੇਰੇ ਕੋਲ ਵੀ ਖਰਚੇ ਨੇ, ਤੂੰ ਆਪਣੀ ਸੰਭਾਲ। ਜਸਕਰਨ ਨੇ ਸੁਰਮੀਤ ਨੂੰ ਕਿਹਾ ਵੀ ਸਾਰੀ ਦੁਨੀਆ ਮੁੱਕਰ ਗਈ ਹੈ, ਸਿਰਫ ਤੂੰ ਅਤੇ ਗੁਰੂ ਸਾਹਿਬ ਨੇ ਮੇਰਾ ਸਾਥ ਦਿੱਤਾ ਹੈ। ਸੁਰਮੀਤ ਨੇ ਮੁਸਕਰਾਉਂਦਿਆਂ ਜਵਾਬ ਦਿੱਤਾ, ਜਸਕਰਨ, ਜਿਹੜਾ ਗੁਰੂ ਸਾਹਿਬ ਦੀ ਸੰਗਤ 'ਚ ਰਹੇ, ਉਹ ਕਦੇ ਇਕੱਲਾ ਨਹੀਂ ਰਹਿੰਦਾ। ਜਸਕਰਨ ਅਤੇ ਸੁਰਮੀਤ ਦੀ ਜ਼ਿੰਦਗੀ ਵਿੱਚ ਖੁਸ਼ੀਆਂ ਦੀ ਲਹਿਰ ਆਈ ਜਦੋਂ ਉਹਨਾਂ ਦੇ ਘਰ ਇੱਕ ਧੀ ਜੰਮੀ। ਐਸੀ ਤਰ੍ਹਾਂ ਕਰਦੇ ਕਰਦਿਆਂ ਧੀਆਂ ਪੰਜ ਹੋ ਗਈਆਂ: ਹਰਸਿਮਰਨ, ਅਮਨਪ੍ਰੀਤ, ਜਸਲੀਨ, ਮਨਪ੍ਰੀਤ ਅਤੇ ਗੁਰਕੀਰਤ। ਹਰਸਿਮਰਨ ਸਭ ਤੋਂ ਵੱਡੀ ਸੀ। ਉਹ ਕੀਰਤਨ ਕਰਨ ਲੱਗੀ ਅਤੇ ਗੁਰੂ ਘਰ ਦੇ ਵਿੱਚ ਸ਼ਬਦ ਗਾਉਂਦੀ। ਸੰਗਤ ਉਸ ਨੂੰ ਛੋਟੀ ਬੀਬੀ ਜੀ ਕਹਿ ਕੇ ਬੁਲਾਉਂਦੀ। ਜਸਕਰਨ ਨੇ ਆਪਣੀਆਂ ਧੀਆਂ ਨੂੰ ਸਕੂਲ ਭੇਜਣ ਲਈ ਦਿਨ ਰਾਤ ਮਿਹਨਤ ਕੀਤੀ। ਸੁਰਮੀਤ ਨੇ ਘਰ ਦੇ ਵਿੱਚ ਹੀ ਸੁੱਕੇ ਫੁੱਲਾਂ ਦੀਆਂ ਮਾਲਾਵਾਂ ਬਣਾ ਕੇ ਵੇਚੀਆਂ, ਜੋ ਧੀਆਂ ਦੀ ਫੀਸਾਂ ਦਾ ਜੁਗਾੜ ਹੋ ਸਕੇ। ਜਸਕਰਨ, ਸਾਡੀ ਧੀਆਂ ਵੱਡੀਆਂ ਅਫਸਰ ਬਣਨਗੀਆਂ, ਮੈਂ ਇੱਕ ਇੱਕ ਕਰਕੇ ਪੈਸਾ ਜੋੜ ਰਹੀ ਹਾਂ। ਇੱਕ ਸਾਲ ਪਿੰਡ ਦੇ ਵਿੱਚ ਵੱਡਾ ਮੇਲਾ ਲੱਗਿਆ। ਜਸਕਰਨ ਨੇ ਧੀਆਂ ਨੂੰ ਨਵੇਂ ਜੋੜੇ ਖਰੀਦ ਕੇ ਦਿੱਤੇ ਅਤੇ ਪਰਿਵਾਰ ਮੇਲੇ ਦੇ ਵਿੱਚ ਗਿਆ। ਹਰਸਿਮਰਨ ਨੇ ਮੇਲੇ ਦੇ ਕੀਰਤਨ ਮੁਕਾਬਲੇ ਵਿੱਚ ਸ਼ਬਦ ਗਾਇਆ, ਮੇਰਾ ਮਨ ਲੋਚੈ ਗੁਰ ਦਰਸ਼ਨ ਤਾਈਂ। ਸੰਗਤ ਨੇ ਵਾਹ ਵਾਹ ਕੀਤੀ ਅਤੇ ਸਰਪੰਚ ਨੇ ਖੁਸ਼ ਹੋ ਕੇ ਇੱਕ 2000 ਰੁਪਏ ਦਾ ਨੋਟ ਹਰਸਿਮਰਨ ਨੂੰ ਇਨਾਮ ਦੇ ਵਿੱਚ ਦਿੱਤਾ। ਜਸਕਰਨ ਦੀਆਂ ਅੱਖਾਂ ਦੇ ਵਿੱਚ ਮਾਣ ਸੀ। ਸੁਰਮੀਤ, ਸਾਡੀਆਂ ਧੀਆਂ ਸਾਡੀ ਸ਼ਾਨ ਨੇ, ਪਰ ਸ਼ਾਇਦ ਲੋਕ ਜਿਹੜੇ ਹਨ ਕਦੇ ਵੀ ਕਿਸੇ ਨੂੰ ਖੁਸ਼ ਹੋ ਕੇ ਆਪ ਖੁਸ਼ ਨਹੀਂ ਹੁੰਦੇ। ਉਹਨਾਂ ਦੀ ਖੁਸ਼ੀ ਬਸ ਅਗਲੇ ਦੇ ਦੁੱਖ ਵਿੱਚ ਹੁੰਦੀ ਹੈ। ਜਦੋਂ ਕਿਸੇ ਨੂੰ ਬਹੁਤ ਅੱਗੇ ਵਧਦਾ ਦੇਖਣ ਨਾਲ ਲੋਕ ਲੱਤਾਂ ਖਿੱਚਣ ਲੱਗ ਜਾਂਦੇ ਹਨ। ਐਸੇ ਹੀ ਤਰ੍ਹਾਂ ਹੁੰਦਾ ਹੈ ਮੁਹੱਲੇ ਦੇ ਵਿੱਚ ਬੀਬੀ ਚਰਨਜੀਤ ਕੌਰ, ਜਿਸ ਦੀ ਜੀਭ ਮਿਰਚਾਂ ਵਾਂਗ ਤਿੱਖੀ ਸੀ, ਉਸਨੇ ਅਫਵਾਹਾਂ ਦਾ ਤੂਫਾਨ ਖੜਾ ਕਰ ਦਿੱਤਾ। ਓਏ, ਜਸਕਰਨ ਦੀਆਂ ਕੁੜੀਆਂ ਤਾਂ ਸੋਹਣੀਆਂ ਨੇ, ਪਰ ਪੁੱਤਰ ਨਹੀਂ ਹੈ, ਇਸ ਦੇ ਖਾਨਦਾਨ ਦਾ ਨਾਮ ਕੌਣ ਚਲਾਏਗਾ? ਚਰਨਜੀਤ ਨੇ ਸਾਰੇ ਪਾਸੇ ਗੱਲਾਂ ਕਰਨੀਆਂ ਸ਼ੁਰੂ ਕਰ ਦਿੱਤੀਆਂ। ਸੁਣਿਆ, ਜਸਕਰਨ ਦੀ ਕੁੰਡਲੀ ਦੇ ਵਿੱਚ ਹੀ ਸ਼ਰਾਪ ਹੈ, ਇਸ ਨੂੰ ਪੁੱਤਰ ਨਹੀਂ ਹੋਣਾ। ਜਸਕਰਨ ਦੇ ਦੋਸਤ ਜੋ ਪਹਿਲਾਂ ਤਾਨੇ ਮਾਰਦੇ ਸਨ, ਹੁਣ ਹੱਸਦੇ, ਓ ਜਸਕਰਨ, ਤੇਰੇ ਘਰ ਤਾਂ ਲਕਸ਼ਮੀਆਂ ਦੀ ਫੌਜ ਹੈ, ਪਰ ਰਾਜਾ ਕਿੱਥੇ ਹੈ? ਜਸਕਰਨ ਦਾ ਮਨ ਭਾਰੀ ਹੋ ਜਾਂਦਾ। ਇੱਕ ਸ਼ਾਮ ਉਸਨੇ ਸੁਰਮੀਤ ਨੂੰ ਕਿਹਾ, ਮੈਂ ਆਪਣੀਆਂ ਧੀਆਂ ਤੇ ਜਾਨ ਵਾਰਦਾ ਹਾਂ, ਪਰ ਇਹ ਗੱਲਾਂ ਮੇਰੇ ਵਿਸ਼ਵਾਸ ਨੂੰ ਹਿਲਾ ਕੇ ਰੱਖ ਦਿੰਦੀਆਂ ਹਨ। ਸੁਰਮੀਤ ਨੇ ਉਸ ਦੇ ਮੋਢਿਆਂ ਤੇ ਹੱਥ ਰੱਖਿਆ। ਜਸਕਰਨ, ਗੁਰੂ ਸਾਹਿਬ ਨੇ ਸਾਨੂੰ ਪੰਜ ਰਤਨ ਦਿੱਤੇ ਹਨ। ਇਹ ਸਮਾਜ ਦੀਆਂ ਗੱਲਾਂ ਸਾਡੀ ਸ਼ਰਧਾ ਨਹੀਂ ਤੋੜ ਸਕਦੀਆਂ। ਪਰ ਸੁਰਮੀਤ ਦੇ ਮਨ ਦੇ ਵਿੱਚ ਵੀ ਇੱਕ ਅਰਦਾਸ ਜਾਗੀ। ਉਸਨੇ ਰਾਤ ਨੂੰ ਤਾਰਿਆਂ ਹੇਠ ਅਰਦਾਸ ਕੀਤੀ, ਹੇ ਸੱਚੇ ਪਾਤਸ਼ਾਹ, ਜਸਕਰਨ ਦੇ ਸਿਰ ਤੇ ਸਮਾਜ ਦਾ ਬੋਝ ਹਲਕਾ ਕਰ। ਇੱਕ ਦਿਨ ਜਸਕਰਨ ਦੇ ਘਰੋਂ ਪੁਰਾਣੀ ਕਿਰਪਾਨ ਗੁਆਚ ਗਈ। ਉਹ ਸੰਦੂਕ ਦੇ ਵਿੱਚ ਸੀ, ਪਰ ਕਿਸੇ ਨੇ ਚੁੱਕ ਲਈ। ਜਸਕਰਨ ਨੂੰ ਸ਼ੱਕ ਪਿਆ। ਕੁਲਦੀਪ, ਜੋ ਪਹਿਲਾਂ ਵੀ ਉਸ ਦੀਆਂ ਘਰਾਂ ਦੀਆਂ ਚੀਜ਼ਾਂ ਤੇ ਨਜ਼ਰ ਰੱਖਦਾ ਸੀ, ਸੁਰਮੀਤ, ਇਹ ਕਿਰਪਾਨ ਮੇਰੇ ਦਾਦੇ ਦੀ ਸੀ, ਜੇ ਇਹ ਵੀ ਗਈ ਤਾਂ ਮੇਰੇ ਖਾਨਦਾਨ ਦੀ ਕੋਈ ਨਿਸ਼ਾਨੀ ਨਹੀਂ। ਸੁਰਮੀਤ ਨੇ ਸਮਝਾਇਆ, ਜਸਕਰਨ, ਅਸਲ ਨਿਸ਼ਾਨੀ ਸਾਡੀ ਸ਼ਰਧਾ ਹੈ, ਗੁਰੂ ਸਾਹਿਬ ਸਭ ਸੰਭਾਲ ਲੈਣਗੇ। ਹੌਲੀ ਹੌਲੀ ਸਮਾਂ ਬੀਤਦਾ ਹੈ। ਸੁਰਮੀਤ ਨੂੰ ਛੇਵੀਂ ਧੀ ਸਰਬਜੀਤ ਕੌਰ ਵੀ ਜੰਮੀ। ਜਸਕਰਨ ਨੇ ਮੁਸਕਰਾਉਂਦਿਆਂ ਹੋਇਆਂ ਸਰਬਜੀਤ ਨੂੰ ਸੀਨੇ ਨਾਲ ਲਾਇਆ। ਸੁਰਮੀਤ, ਸਾਡੀ ਸਰਬਜੀਤ ਸਾਡੀ ਜੀਤ ਹੈ। ਪਰ ਮੁਹੱਲੇ ਦੀਆਂ ਗੱਲਾਂ ਹੋਰ ਸਖਤ ਹੋ ਗਈਆਂ। ਚਰਨਜੀਤ ਨੇ ਗੁਰਦੁਆਰੇ ਦੇ ਵਿੱਚ ਸੰਗਤ ਦੇ ਸਾਹਮਣੇ ਸ਼ਰੇਆਮ ਕਿਹਾ ਵੀ ਜਸਕਰਨ ਦੀਆਂ ਛੇ ਕੁੜੀਆਂ ਹਨ, ਹੁਣ ਤਾਂ ਇਸ ਦੇ ਭਾਗਾਂ ਦੇ ਵਿੱਚ ਪੁੱਤਰ ਦੀ ਲਕੀਰ ਮਿਟ ਚੁੱਕੀ ਹੈ। ਸੁਰਮੀਤ ਨੇ ਫਿਰ ਵੀ ਹਿੰਮਤ ਨਹੀਂ ਛੱਡੀ। ਉਸਨੇ ਗੁਰੂ ਘਰ ਦੇ ਵਿੱਚ ਸੇਵਾ ਵਧਾ ਦਿੱਤੀ, ਸੁਖਮਨੀ ਸਾਹਿਬ ਦੇ ਪਾਠ ਕੀਤੇ, ਲੰਗਰ ਦੇ ਵਿੱਚ ਪ੍ਰਸ਼ਾਦੇ ਛਕਣਾ ਅਤੇ ਸੰਗਤ ਦੇ ਜੋੜੇ ਸਾਫ਼ ਕਰਨਾ। ਹੇ ਸੱਚੇ ਪਾਤਸ਼ਾਹ, ਮੇਰੇ ਪਰਿਵਾਰ ਦੇ ਉੱਪਰ ਮਿਹਰ ਰੱਖੋ। ਹੌਲੀ ਹੌਲੀ ਸੁਰਮੀਤ ਨੂੰ ਸੱਤਵੀਂ ਧੀ ਵੀ ਜੰਮੀ, ਸੁਖਮਨੀ। ਜਸਕਰਨ ਨੇ ਸੁਖਮਨੀ ਨੂੰ ਹੱਥਾਂ ਦੇ ਵਿੱਚ ਚੁੱਕਿਆ, ਪਰ ਉਸ ਦੀਆਂ ਅੱਖਾਂ ਦੇ ਵਿੱਚ ਇੱਕ ਦੁੱਖ ਲੁਕਿਆ ਸੀ। ਸੁਰਮੀਤ, ਮੈਂ ਖੁਸ਼ ਹਾਂ, ਪਰ ਸਮਾਜ ਦੀਆਂ ਗੱਲਾਂ ਇਹ ਮੈਨੂੰ ਤੋੜ ਦਿੰਦੀਆਂ ਹਨ। ਸੁਰਮੀਤ ਨੇ ਉਸ ਨੂੰ ਸਮਝਾਇਆ ਵੀ ਜਸਕਰਨ, ਸਾਡੀ ਸੁਖਮਨੀ ਸਾਡੀ ਸੁੱਖ ਦੀ ਨਿਸ਼ਾਨੀ ਹੈ, ਸਾਡੀ ਸੁੱਖ ਦੀ ਮਣੀ ਹੈ।
ਗੁਰੂ ਸਾਹਿਬ ਸਭ ਸੰਭਾਲ ਲੈਣਗੇ। ਪਰ ਸੁਰਮੀਤ ਦਾ ਵਿਸ਼ਵਾਸ ਵੀ ਡੋਲਣ ਲੱਗਿਆ। ਇੱਕ ਸਵੇਰ ਗੁਰੂ ਘਰ ਦੇ ਵਿੱਚ ਉਸਨੇ ਰੋਂਦੇ ਹੋਏ ਅਰਦਾਸ ਕੀਤੀ, ਹੇ ਸ੍ਰੀ ਗੁਰੂ ਰਾਮਦਾਸ ਸੱਚੇ ਪਾਤਸ਼ਾਹ, ਮੈਂ ਸਾਰੀ ਜ਼ਿੰਦਗੀ ਤੁਹਾਡੀ ਸੇਵਾ ਵਿੱਚ ਲਾਈ, ਸੱਤ ਧੀਆਂ ਦੀ ਮਾਂ ਬਣੀ, ਪਰ ਇੱਕ ਪੁੱਤਰ ਦੀ ਅਰਦਾਸ ਕਿਉਂ ਨਹੀਂ ਸੁਣੀ? ਚਲੋ, ਅਚਾਨਕ ਹੀ ਅਗਲੇ ਦਿਨ ਸੁਰਮੀਤ ਦਾ ਮਨ ਕੀਤਾ ਅਤੇ ਜਸਕਰਨ ਨੂੰ ਕਹਿਣ ਲੱਗੀ ਵੀ ਜਸਕਰਨ, ਮੈਂ ਵਿਸਾਖੀ ਤੇ ਸ੍ਰੀ ਦਰਬਾਰ ਸਾਹਿਬ ਜਾਵਾਂਗੀ, ਮੈਨੂੰ ਯਕੀਨ ਹੈ ਗੁਰੂ ਸਾਹਿਬ ਸਾਡੀ ਸੁਣਨਗੇ। ਜਸਕਰਨ ਨੇ ਸਿਰ ਝੁਕਾਇਆ, ਜਾ ਸੁਰਮੀਤ, ਪਰ ਤੇਰੇ ਵਿਸ਼ਵਾਸ ਦੀ ਡੋਰ ਟੁੱਟ ਚੁੱਕੀ ਹੈ, ਹੁਣ ਅੱਗੇ ਕੁਝ ਨਹੀਂ ਬਚਿਆ। ਇੰਨਾ ਕੁਝ ਹੋਣ ਤੋਂ ਬਾਅਦ ਤੈਨੂੰ ਹਜੇ ਵੀ ਲੱਗਦਾ ਹੈ ਸਾਡੇ ਭਾਗਾਂ ਦੇ ਵਿੱਚ ਪੁੱਤਰ ਦੀ ਦਾਤ ਹੈ? ਅੱਗੋਂ ਸੁਰਮੀਤ ਨੇ ਕਿਹਾ, ਕੋਈ ਗੱਲ ਨਹੀਂ, ਮੈਂ ਫਿਰ ਵੀ ਜਾਵਾਂਗੀ, ਮੈਨੂੰ ਧੰਨ ਗੁਰੂ ਰਾਮਦਾਸ ਸੱਚੇ ਪਾਤਸ਼ਾਹ ਤੇ ਪੂਰਾ ਭਰੋਸਾ ਹੈ, ਉਹ ਸਾਡੀ ਅਰਦਾਸ ਕਦੇ ਵੀ ਖਾਲੀ ਨਹੀਂ ਮੋੜਨਗੇ। ਜਸਕਰਨ ਨੇ ਹਾਂ ਦੇ ਵਿੱਚ ਸਿਰ ਹਿਲਾ ਦਿੱਤਾ, ਚਲੋ ਕੋਈ ਗੱਲ ਨਹੀਂ, ਤੁਸੀਂ ਜਾ ਸਕਦੇ ਹੋ। ਸੁਰਮੀਤ ਨੇ ਲਖਬੀਰ ਦੀ ਦੁਕਾਨ ਤੇ ਜਾ ਕੇ ਇੱਕ ਨਵੀਂ ਚੁੰਨੀ ਖਰੀਦੀ। ਲਖਬੀਰ ਨੇ ਮਜ਼ਾਕ ਕੀਤਾ, ਬੀਬੀ, ਇਹ ਚੁੰਨੀ ਸ੍ਰੀ ਦਰਬਾਰ ਸਾਹਿਬ ਵਿੱਚ ਚਮਕੇਗੀ, ਸੁਖਮਨੀ ਲਈ ਵੀ ਕੁਝ ਲੈ ਲੈ। ਸੁਖਮੀਤ ਨੇ ਮੁਸਕਰਾਉਂਦਿਆਂ ਹੋਇਆਂ ਸੁਖਮਨੀ ਲਈ ਇੱਕ ਛੋਟਾ ਜਿਹਾ ਸੂਟ ਖਰੀਦ ਦਿੱਤਾ ਅਤੇ ਅਰਦਾਸ ਕੀਤੀ, ਹੇ ਵਾਹਿਗੁਰੂ, ਮੇਰੇ ਪਰਿਵਾਰ ਨੂੰ ਸੁੱਖ ਦੇਵੀਂ। ਵਿਸਾਖੀ ਦੀ ਸਵੇਰ ਹੈ। ਸੁਖਮੀਤ ਆਪਣੀ ਧੀ ਨੂੰ ਸੀਨੇ ਨਾਲ ਲਗਾ ਕੇ ਤਰਨਤਾਰਨ ਸਾਹਿਬ ਤੋਂ ਅੰਮ੍ਰਿਤਸਰ ਦੀ ਬੱਸ ਵਿੱਚ ਸਵਾਰ ਹੋਈ। ਰਸਤੇ 'ਚ ਮੀਂਹ ਦੀਆਂ ਬੂੰਦਾਂ ਬੱਸ ਦੀ ਖਿੜਕੀ ਤੇ ਡਿੱਗ ਰਹੀਆਂ ਹਨ, ਪਰ ਸੁਰਮੀਤ ਦੇ ਮਨ ਦੇ ਵਿੱਚ ਧੰਨ ਗੁਰੂ ਰਾਮਦਾਸ ਸੱਚੇ ਪਾਤਸ਼ਾਹ ਦੀਆਂ ਸ਼ਰਧਾ ਦੀਆਂ ਡੋਰਾਂ ਹਨ। ਅੱਗੇ ਸ੍ਰੀ ਦਰਬਾਰ ਸਾਹਿਬ ਪਹੁੰਚਦੀ ਹੈ। ਉਹੀ ਲੱਖਾਂ ਸੰਗਤਾਂ ਦੀ ਭੀੜ ਆਪਣੇ ਆਪਣੀਆਂ ਮਨੋਕਾਮਨਾ ਲੈ ਕੇ ਇੱਥੇ ਸ੍ਰੀ ਦਰਬਾਰ ਸਾਹਿਬ ਦੇ ਵਿੱਚ ਇਸ਼ਨਾਨ ਪਾਣੀ ਕਰਕੇ ਅੱਗੇ ਦਰਬਾਰ ਸਾਹਿਬ ਦੇ ਵਿੱਚ ਮੱਥਾ ਟੇਕ ਰਹੀਆਂ ਹਨ। ਵਿਸਾਖੀ ਦਾ ਦਿਹਾੜਾ ਹੈ, ਭੀੜ ਹੋਣੀ ਲਾਜ਼ਮੀ ਹੈ। ਸੰਗਤਾਂ ਦਾ ਠਾਠਾਂ ਮਾਰਦਾ ਇਕੱਠ, ਸਭ ਪਾਸੇ ਰੌਣਕ ਹੀ ਰੌਣਕ ਅਤੇ ਗੁਰਬਾਣੀ ਦਾ ਪਾਠ ਹੋ ਰਿਹਾ ਹੈ। ਇੰਜ ਲੱਗ ਰਿਹਾ ਹੈ ਜਿਵੇਂ ਕਿ ਸਵਰਗ ਆਪ ਧਰਤੀ ਤੇ ਉਤਰ ਆਇਆ ਹੋਵੇ, ਜਿਵੇਂ ਕਿ ਬਸ ਇੱਥੇ ਹੀ ਸਭ ਕੁਝ ਹੈ, ਇਹੀ ਸ਼ਾਂਤੀ ਹੈ, ਇਹੀ ਬਸ ਹੁਣ ਜੀਵਨ ਦਾ ਮਕਸਦ ਹੈ। ਧੰਨ ਗੁਰੂ ਰਾਮਦਾਸ ਸੱਚੇ ਪਾਤਸ਼ਾਹ ਦਾ ਦਰਬਾਰ ਸੋਨੇ ਵਾਂਗਰ ਚਮਕ ਰਿਹਾ ਹੈ। ਉਤੋਂ ਸਵੇਰ ਦਾ ਚਾਨਣਾ ਉਸ ਸਰੋਵਰ ਨੂੰ ਵੀ ਬਿਲਕੁਲ ਸੁਨਹਿਰੀ ਰੰਗ ਦੇ ਵਿੱਚ ਰੰਗ ਰਿਹਾ ਹੈ ਅਤੇ ਉਤੋਂ ਗੁਰਬਾਣੀ ਦਾ ਪਾਠ, ਚਾਰੇ ਪਾਸੇ ਲੱਗਦੇ ਜੈਕਾਰੇ ਇਸ ਮਾਹੌਲ ਨੂੰ ਹੋਰ ਆਨੰਦਮਈ ਬਣਾ ਰਹੇ ਹਨ। ਸੁਖਮੀਤ ਵੀ ਸੁਖਮਨੀ ਨੂੰ ਸਰੋਵਰ ਦੇ ਕੰਢੇ ਤੇ ਲੈ ਕੇ ਆਈ ਅਤੇ ਅਰਦਾਸ ਕੀਤੀ, ਲੇਕਿਨ ਉਸ ਤੋਂ ਪਹਿਲਾਂ ਸ਼੍ਰੀ ਦਰਬਾਰ ਸਾਹਿਬ ਦੀ ਪਰਿਕਰਮਾ ਦੇ ਵਿੱਚ ਉਹਨਾਂ ਨੂੰ ਇੱਕ ਸਫੇਦ ਚੋਲੇ ਵਾਲਾ ਗੁਰਸਿੱਖ ਨਜ਼ਰ ਆਉਂਦਾ ਹੈ। ਇੱਕਦਮ ਨੂਰਾਨੀ ਚਿਹਰਾ, ਜਿਵੇਂ ਕਿ ਚਿਹਰੇ ਦੇ ਵਿੱਚੋਂ ਤੇਜ ਡੁੱਲ੍ਹ ਡੁੱਲ੍ਹ ਕੇ ਵਗ ਰਿਹਾ ਹੋਵੇ। ਬਿਲਕੁਲ ਨੀਲੀ ਦਸਤਾਰ ਅਤੇ ਗਲ ਦੇ ਵਿੱਚ ਪਰਨਾ, ਗੋਦੀ ਦੇ ਵਿੱਚ ਇੱਕ ਬੱਚਾ, ਲੇਕਿਨ ਉਸ ਗੁਰਸਿੱਖ ਦੀਆਂ ਅੱਖਾਂ ਦੇ ਵਿੱਚ ਅੱਥਰੂ ਹਨ, ਜੋ ਕਿ ਨੂਰਾਨੀ ਚਿਹਰੇ ਦਾ ਤੇਜ ਘੱਟ ਕਰ ਰਹੇ ਹਨ। ਬਿਲਕੁਲ ਅੱਗੇ ਵਧਦਾ ਜਾ ਰਿਹਾ ਹੈ। ਸੰਗਤ ਦੇ ਵਿਚਕਾਰ ਜਾ ਕੇ ਅਤੇ ਸਰੋਵਰ ਦੇ ਕੰਢੇ ਉੱਥੇ ਹੀ ਬੈਠ ਜਾਂਦਾ ਹੈ ਜਿੱਥੇ ਕਿ ਸੁਰਮੀਤ ਸੁਖਮਨੀ ਨੂੰ ਲੈ ਕੇ ਬੈਠੀ ਹੈ ਅਤੇ ਇੱਕਦਮ ਕੋਲੇ ਬੈਠ ਕੇ ਭੁੱਬਾਂ ਮਾਰ ਕੇ ਰੋਣ ਲੱਗ ਜਾਂਦਾ ਹੈ। ਉਸ ਨੂੰ ਰੋਣ ਦਾ ਕਾਰਨ ਪੁੱਛਦੀ ਹੈ, ਵੀਰ ਜੀ, ਰੋਂਦੇ ਕਿਉਂ ਪਏ ਹੋ? ਤੁਸੀਂ ਸ੍ਰੀ ਗੁਰੂ ਰਾਮਦਾਸ ਸੱਚੇ ਪਾਤਸ਼ਾਹ ਦੇ ਦਰ ਤੇ ਆਏ ਹੋ, ਇੱਥੇ ਰੋਣ ਦਾ ਕੀ ਕੰਮ ਹੈ? ਇੱਥੇ ਤਾਂ ਧੰਨ ਗੁਰੂ ਰਾਮਦਾਸ ਸੱਚੇ ਪਾਤਸ਼ਾਹ ਖੁਸ਼ੀਆਂ ਵੰਡਦੇ ਹਨ, ਮੁਰਾਦਾਂ ਪੂਰੀਆਂ ਕਰਦੇ ਹਨ। ਇੱਥੇ ਰੋਵੋ ਨਾ, ਤੁਹਾਡੇ ਇਸ ਦੁੱਖ ਦੇ ਪਿੱਛੇ ਕੀ ਕਾਰਨ ਹੈ, ਕੀ ਹੋ ਗਿਆ ਹੈ? ਅੱਗੋਂ ਗੁਰਸਿੱਖ ਨੇ ਕਿਹਾ, ਬੀਬੀ, ਮੇਰੇ ਘਰ ਪੰਜ ਪੁੱਤਰ ਨੇ, ਇੱਕ ਵੀ ਧੀ ਨਹੀਂ। ਮੈਂ ਸਾਰੀ ਉਮਰ ਗੁਰੂ ਸਾਹਿਬ ਦੇ ਅੱਗੇ ਧੀ ਮੰਗੀ, ਹਰ ਵਾਰ ਇੱਥੇ ਆਇਆ, ਹਰ ਵਾਰ ਮੈਂ ਧੀ ਦੀ ਅਰਦਾਸ ਕੀਤੀ। ਚਾਰ ਪੁੱਤਰ ਸਨ, ਇੱਕ ਵੀ ਧੀ ਨਹੀਂ। ਇਸ ਵਾਰ ਵੀ ਮੈਂ ਅਰਦਾਸ ਕੀਤੀ, ਸ਼ਾਇਦ ਮੇਰੀ ਅਰਦਾਸ ਦੇ ਵਿੱਚ ਕੋਈ ਕਮੀ ਰਹੀ ਹੋਵੇਗੀ, ਸ਼ਾਇਦ ਉਸ ਸਮੇਂ ਮੈਂ ਸੱਚੇ ਮਨੋਂ ਨਹੀਂ ਮੰਗਿਆ, ਤਾਂ ਹੀ ਕਰਕੇ ਸ਼ਾਇਦ ਅੱਜ ਮੇਰੇ ਘਰ ਆ ਸੁਖਮਨ ਸਿੰਘ ਨੇ ਜਨਮ ਲਿਆ ਹੈ। ਅੱਗੋਂ ਸੁਰਮੀਤ ਨੇ ਆਖਿਆ, ਬਿਲਕੁਲ ਸੱਚ ਵੀਰ ਜੀ, ਮੇਰੇ ਘਰ ਵੀ ਛੇ ਧੀਆਂ ਸਨ। ਆਹ ਦੇਖ ਲਓ, ਮੈਂ ਵੀ ਗੁਰੂ ਰਾਮਦਾਸ ਸੱਚੇ ਪਾਤਸ਼ਾਹ ਦੇ ਦਰ ਤੇ ਆਈ ਹਾਂ, ਇੱਥੇ ਸੱਤਵੀਂ ਧੀ ਨੂੰ ਮੱਥਾ ਟਿਕਾਣ ਲੈ ਕੇ ਆਈ ਹਾਂ। ਇਹ ਮੇਰੀ 1.5 ਮਹੀਨੇ ਦੀ ਧੀ ਹੈ, ਇਸ ਦਾ ਨਾਮ ਵੀ ਸੁਖਮਨੀ ਕੌਰ ਹੈ। ਉੱਥੇ ਦੋਵਾਂ ਦੇ ਵਿਚਕਾਰ ਕੁਝ ਦੇਰ ਗੁਰੂ ਸਾਹਿਬ ਦੀਆਂ ਗੱਲਾਂ ਬਾਤਾਂ ਹੁੰਦੀਆਂ ਰਹੀਆਂ ਅਤੇ ਅਚਾਨਕ ਹੀ ਉਸ ਗੁਰਸਿੱਖ ਨੇ ਗੱਲਾਂ ਹੀ ਗੱਲਾਂ ਦੇ ਵਿੱਚ ਪੁੱਛ ਲਿਆ, ਬੀਬੀ, ਕਿਵੇਂ ਹੋਵੇ ਜੇਕਰ ਮੈਂ ਸੁਖਮਨੀ ਲੈ ਜਾਵਾਂ, ਤੁਸੀਂ ਆ ਮੇਰਾ ਸੁਖਮਨ ਰੱਖ ਲਿਓ, ਆ ਬੱਚੀ ਮੈਨੂੰ ਗੋਦ ਦੇ ਦਿਓ, ਉਹ ਬੱਚਾ ਤੁਸੀਂ ਰੱਖ ਲਿਓ। ਅੱਗੋਂ ਇੱਕ ਵਾਰ ਤਾਂ ਝਿਜਕੀ। ਸੁਰਮੀਤ ਨੇ ਵੀ ਸ਼ਾਇਦ ਆਹੀ ਸੋਚਿਆ ਸੀ, ਲੇਕਿਨ ਬੋਲਣ ਤੋਂ ਝਿਜਕ ਰਹੀ ਸੀ। ਇੱਥੇ ਅਚਾਨਕ ਹੀ ਉਸ ਦੀਆਂ ਮੁਰੀਦਾਂ ਸੱਚ ਹੋਣ ਜਾ ਰਹੀਆਂ ਹਨ, ਲੇਕਿਨ ਇਹ ਫੈਸਲਾ ਕੋਈ ਜਲਦਬਾਜ਼ੀ ਵਿੱਚ ਲੈਣ ਵਾਲਾ ਨਹੀਂ ਹੈ। ਉੱਥੇ ਅੱਧਾ ਘੰਟਾ, ਪੌਣਾ ਘੰਟਾ ਬੈਠੀ ਰਹਿੰਦੀ ਹੈ। ਅਚਾਨਕ ਉਸ ਦੇ ਮਨ ਦੇ ਵਿੱਚ ਆਉਂਦਾ ਹੈ ਵੀ ਜੇਕਰ ਇੱਥੇ ਮੇਰੇ ਨਾਲ ਇਹ ਸਭ ਕੁਝ ਵਾਪਰਿਆ ਹੈ, ਇਸ ਦੇ ਪਿੱਛੇ ਜ਼ਰੂਰ ਧੰਨ ਗੁਰੂ ਰਾਮਦਾਸ ਸੱਚੇ ਪਾਤਸ਼ਾਹ ਦੀ ਮਰਜ਼ੀ ਹੋਣੀ, ਜ਼ਰੂਰ ਇਹ ਸਭ ਐਵੇਂ ਹੀ ਨਹੀਂ ਹੋ ਰਿਹਾ। ਅਤੇ ਫਿਰ ਦੁਬਾਰਾ ਉਸ ਨੂਰਾਨੀ ਚਿਹਰੇ ਨੂੰ, ਉਸ ਦਗਦਗ ਕਰਕੇ ਨੂਰ ਵਹਾਉਂਦੇ ਗੁਰਸਿੱਖ ਦੇ ਚਿਹਰੇ ਨੂੰ ਦੇਖਦੀ ਹੈ। ਅਚਾਨਕ ਹੀ ਉਸ ਦਾ ਮਨ ਕਹਿੰਦਾ ਹੈ ਵੀ ਇੱਥੇ ਸ਼ਾਇਦ ਇਹ ਸੁਖਮਨ ਤੇਰੀ ਗੋਦੀ ਵਿੱਚ ਆਉਣ ਵਾਸਤੇ ਬਣਿਆ ਹੈ, ਸ਼ਾਇਦ ਇਹੀ ਤੇਰੀ ਛੇ ਧੀਆਂ ਦਾ ਭਰਾ ਬਣ ਸਕਦਾ ਹੈ। ਉੱਥੇ ਹੀ ਉਸ ਬੱਚੇ ਨੂੰ ਗੋਦੀ ਵਿੱਚ ਲੈ ਲੈਂਦੀ ਹੈ, ਆਪਣੀ ਧੀ ਉਸ ਇਨਸਾਨ ਨੂੰ ਦੇ ਦਿੰਦੀ ਹੈ। ਉੱਥੋਂ ਜੈਕਾਰੇ ਲਗਾਉਂਦੀ ਵਾਪਸ ਆ ਜਾਂਦੀ ਹੈ। ਸੰਗਤ ਵੀ ਉਸ ਦੇ ਮਗਰ ਜੈਕਾਰੇ ਲਗਾਉਣ ਲੱਗ ਜਾਂਦੀ ਹੈ ਅਤੇ ਉੱਥੋਂ ਹਾਸੀ ਖੁਸ਼ੀ ਆਪਣੇ ਘਰ ਆਉਣ ਹੀ ਲੱਗੀ ਸੀ, ਜਿਵੇਂ ਹੀ ਦਰਬਾਰ ਸਾਹਿਬ ਦੇ ਗੇਟ ਅੱਗੇ ਦਰਬਾਰ ਸਾਹਿਬ ਦੇ ਪ੍ਰਵੇਸ਼ ਦਵਾਰ ਤੇ ਪਹੁੰਚੀ। ਉਸ ਦੇ ਮਨ ਦੇ ਵਿੱਚ ਸਵਾਲ ਉੱਠਿਆ, ਲੈ ਮੈਂ ਉਸ ਇਨਸਾਨ ਦਾ ਨਾਮ ਨਹੀਂ ਪੁੱਛਿਆ, ਨਾ ਉਸ ਦਾ ਪਤਾ ਲਿਆ, ਐਵੇਂ ਉਸ ਕੋਲੋਂ ਮੁੰਡਾ ਲੈ ਕੇ ਆ ਗਈ ਹਾਂ। ਅਚਾਨਕ ਪਿੱਛੇ ਮੁੜ ਕੇ ਦੇਖਿਆ, ਨਾ ਤਾਂ ਉੱਥੇ ਉਹ ਇਨਸਾਨ ਸੀ, ਨਾ ਹੀ ਉਸ ਦੀ ਧੀ। ਚਾਰੇ ਪਾਸੇ ਖੰਗਾਲ ਮਾਰਿਆ, ਹਾਰ ਥੱਕ ਕੇ ਸੇਵਾਦਾਰਾਂ ਕੋਲ ਪਹੁੰਚੀ ਵੀ ਮੈਂ ਇੱਥੇ ਬਿਲਕੁਲ ਨੂਰਾਨੀ ਚਿਹਰੇ ਵਾਲੇ ਇੱਕ ਸਰਦਾਰ ਗੁਰਸਿੱਖ ਨੂੰ ਲੱਭਦੀ ਹਾਂ। ਨੀਲੀ ਦਸਤਾਰ ਹੈ ਅਤੇ ਚਿੱਟਾ ਚੋਲਾ, ਉੱਤੋਂ ਕਾਲਾ ਗਾਤਰਾ ਪਾਇਆ ਹੈ, ਲਗਭਗ 42 ਕੁ ਸਾਲ ਦੇ ਹੋਣਗੇ। ਅੱਗੋਂ ਸੇਵਾਦਾਰ ਸਮਝਾਉਂਦੇ ਹਨ ਵੀ ਜਿਸ ਤਰ੍ਹਾਂ ਦੀ ਤੁਸੀਂ ਘਟਨਾ ਦੱਸ ਰਹੇ ਹੋ ਵੀ ਤੁਹਾਡੇ ਨਾਲ ਇੰਜ ਵਾਪਰੀ ਹੈ, ਇੰਨੀ ਮਿੱਠੀ ਬਾਣੀ, ਇੰਨਾ ਸਭ ਕੁਝ, ਉਹ ਕੋਈ ਆਮ ਇਨਸਾਨ ਨਹੀਂ ਹੋ ਸਕਦਾ। ਤੁਸੀਂ ਇੱਥੋਂ ਚਲੇ ਜਾਓ, ਇਹ ਧੰਨ ਗੁਰੂ ਰਾਮਦਾਸ ਦੇ ਪਾਤਸ਼ਾਹ ਦੀ ਮਿਹਰ ਹੋ ਚੁੱਕੀ ਹੈ, ਹੁਣ ਬਸ ਇੱਥੇ ਪੁੱਛਗਿੱਛ ਕਰਨ ਦਾ ਕੋਈ ਫਾਇਦਾ ਨਹੀਂ ਹੈ। ਉਸ ਦਾ ਮਨ ਕੀਤਾ ਵੀ ਉਸ ਨੂੰ ਲੱਭੇ, ਲੇਕਿਨ ਸ਼ਾਇਦ ਹੁਣ ਉਹ ਵੀ ਸਮਝ ਚੁੱਕੀ ਸੀ ਇੱਥੇ ਉਸ ਦੇ ਨਾਲ ਕੀ ਵਾਪਰ ਚੁੱਕਿਆ ਹੈ। ਅਚਾਨਕ ਹੀ ਇਹ ਸਭ ਕੁਝ ਆਪਣੇ ਨਾਲ ਹੁੰਦਾ ਦੇਖ ਉੱਥੋਂ ਧੰਨ ਗੁਰੂ ਰਾਮਦਾਸ ਸੱਚੇ ਪਾਤਸ਼ਾਹ, ਧੰਨ ਗੁਰੂ ਰਾਮਦਾਸ ਸੱਚੇ ਪਾਤਸ਼ਾਹ ਕਹਿੰਦੀ ਕਹਿੰਦੀ ਆਪਣੇ ਘਰ ਆ ਜਾਂਦੀ ਹੈ। ਘਰ ਆ ਕੇ ਸਾਰਿਆਂ ਨੂੰ ਆਪਣੇ ਮੁੰਡੇ ਬਾਰੇ ਦੱਸਿਆ, ਉੱਥੇ ਕੁੜੀ ਲੈ ਕੇ ਗਈ ਸੀ, ਧੰਨ ਗੁਰੂ ਰਾਮਦਾਸ ਸੱਚੇ ਪਾਤਸ਼ਾਹ ਨੇ ਆਪਣੀ ਅਰਦਾਸ ਦਾ ਮੁੱਲ ਤਾਰਿਆ ਹੈ। ਮੈਂ ਆ ਦੇਖੋ ਸੁਖਮਨੀ ਤੋਂ ਸੁਖਮਨ ਸਿੰਘ ਲੈ ਕੇ ਆ ਗਈ ਹਾਂ। ਬੱਚੇ ਨੂੰ ਸਾਰਿਆਂ ਦੀ ਗੋਦੀ ਵਿੱਚ ਦਿੰਦੀ ਹੈ। ਸਾਰੇ ਘਰ ਦੇ ਵਿੱਚ ਖੁਸ਼ੀ ਦਾ ਮਾਹੌਲ ਹੈ। ਸਭ ਲੋਕ ਧੰਨ ਗੁਰੂ ਰਾਮਦਾਸ ਸੱਚੇ ਪਾਤਸ਼ਾਹ ਦੇ ਗੁਣ ਗਾ ਰਹੇ ਹਨ। ਇਸ ਤਰ੍ਹਾਂ ਦੁਬਾਰਾ ਘਰ ਦੇ ਵਿੱਚ ਖੁਸ਼ੀਆਂ ਆਈਆਂ ਹਨ। ਇਧਰੋਂ ਸੁਖਮਨ ਦੇ ਆਉਣ ਤੋਂ ਬਾਅਦ ਉਸ ਦੇ ਪਿਤਾ ਨੇ ਵੀ ਦੁਬਾਰਾ ਕੇਸ ਰੱਖਣ ਦਾ ਪ੍ਰਣ ਕਰ ਲਿਆ ਹੈ, ਦੁਬਾਰਾ ਅੰਮ੍ਰਿਤ ਛਕਣ ਦਾ ਪ੍ਰਣ ਕਰ ਲਿਆ ਹੈ ਅਤੇ ਹੁਣ ਦੁਬਾਰਾ ਕਦੇ ਵੀ ਨਾਈ ਕੋਲ ਨਾ ਜਾਣ ਦਾ ਨਿਸ਼ਚਾ ਕਰ ਲਿਆ ਹੈ। ਦੁਬਾਰਾ ਆਪਣੀ ਪਤਨੀ ਦੇ ਨਾਲ ਰੋਜ਼ ਗੁਰੂ ਘਰ ਜਾਂਦਾ ਹੈ, ਸੇਵਾ ਸਿਮਰਨ ਕਰਦਾ ਹੈ ਅਤੇ ਪਹਿਲਾਂ ਵਾਂਗ ਆਪਣੀ ਪਤਨੀ ਦੇ ਨਾਲ ਗੁਰੂ ਘਰ ਜਾਂਦਾ ਹੈ, ਸੇਵਾ ਸਿਮਰਨ ਕਰਦਾ ਹੈ ਅਤੇ ਰੱਬ ਰੱਬ ਕਰਦਾ ਹੈ। ਹੌਲੀ ਹੌਲੀ ਕਰਦਿਆਂ ਉਸ ਦਾ ਕਾਰੋਬਾਰ ਵੀ ਵਧੀ ਚੱਲਦਾ ਹੈ, ਗਰੀਬੀ ਚੱਕੀ ਜਾਂਦੀ ਹੈ। ਛੇ ਦੀਆਂ ਛੇ ਧੀਆਂ ਕੁਝ ਨਾ ਕੁਝ ਆਪਣੇ ਆਪਣੇ ਖੇਤਰ ਦੇ ਵਿੱਚ ਵਧੀਆ ਕਰਕੇ ਦਿਖਾਉਂਦੀਆਂ ਹਨ। ਮੁੰਡਾ ਵੀ ਸਰਵਣ ਪੁੱਤਰ ਨਿਕਲਦਾ ਹੈ ਅਤੇ ਉਹਨਾਂ ਦਾ ਰੱਜ ਕੇ ਸਤਿਕਾਰ ਕਰਿਆ ਕਰਦਾ ਹੈ। ਹਾਂਜੀ ਸਾਧ ਸੰਗਤ ਜੀ, ਤੁਹਾਨੂੰ ਕਿਵੇਂ ਲੱਗੀ ਅੱਜ ਦੀ ਇਹ ਘਟਨਾ, ਦੱਸੋ ਜੀ ਕਮੈਂਟ ਦੇ ਵਿੱਚ। ਜੇਕਰ ਸੱਚਮੁੱਚ ਚੰਗੀ ਲੱਗੀ, ਆਪਣੇ ਦੋਸਤਾਂ ਮਿੱਤਰਾਂ ਨੂੰ ਸ਼ੇਅਰ ਜ਼ਰੂਰ ਕਰ ਦੇਣਾ ਜੀ। WhatsApp ਦੇ ਉੱਪਰ ਤੁਸੀਂ ਇਸ ਨੂੰ ਸਟੇਟਸ ਲਗਾ ਸਕਦੇ ਹੋ। ਹਾਂਜੀ ਸਾਧ ਸੰਗਤ ਜੀ, ਤੁਸੀਂ ਕੀ ਕਹਿਣਾ ਚਾਹੋਗੇ ਧੰਨ ਗੁਰੂ ਰਾਮਦਾਸ ਦੇ ਪਾਤਸ਼ਾਹ ਦੇ ਇਸ ਕਰਾਮਾਤ ਦੇ ਬਾਰੇ, ਇਸ ਚਮਤਕਾਰ ਦੇ ਬਾਰੇ? ਦੱਸੋ ਜੀ ਕਮੈਂਟ ਦੇ ਵਿੱਚ। ਦਿਓ ਜੀ ਸਾਨੂੰ ਇਜਾਜ਼ਤ, ਮੈਂ ਤੁਹਾਡਾ ਦੋਸਤ ਅਮਨਦੀਪ ਸਿੰਘ। ਆਖੋ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।